ਅਸੀਂ ਉਹਨਾਂ ਨੂੰ ਬੁਲਾਇਆ ਜਿਨ੍ਹਾਂ ਦੇ ਸਮਾਲ ਕੁਆਂਟੀਟੀ ਨੂੰ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਕਾਉਂਸਲਿੰਗ ਕੀਤੀ ਤੇ ਤਕਰੀਬਨ ਅਸੀਂ 9 ਬੰਦਿਆਂ ਦੀ ਕਾਉਂਸਲਿੰਗ ਕਰ ਲਈ ਵੀ ਕਿਆ ਉਹ ਨਸ਼ਾ ਛੱਡਣਾ ਚਾਹੁੰਦੇ ਆ।
ਹੂੰ
ਇਹਨਾਂ ਨੂੰ ਐਡਮਿਟ ਕਰਾਇਆ। ਹੁਣ ਹੋਊਗਾ ਕਿ ਜਦੋਂ ਇਹ ਨਸ਼ਾ ਛੱਡ ਦੇਣਗੇ, ਇਹਨਾਂ ਨੂੰ ਮਹੀਨੇ ਡੇਢ ਮਹੀਨੇ ਬਾਅਦ ਸਰਟੀਫਿਕੇਟ ਮਿਲ ਜੂਗਾ ਡਾਕਟਰ ਸਾਹਿਬ ਵੱਲੋਂ ਕਿ ਇਹਨਾਂ ਨੇ ਨਸ਼ਾ ਛੱਡਤਾ।
ਹੂੰ ਹੂੰ
ਉਹੀ ਸਰਟੀਫਿਕੇਟ ਨੂੰ ਯੂਜ਼ ਕਰਦੇ ਜਦੋਂ ਇਹ ਜੱਜ ਸਾਹਿਬ ਕੋਲ ਜਾਣਗੇ ਤਾਂ ਇਹਨਾਂ ਦਾ ਜਿਹੜਾ ਮੁਕੱਦਮਾ ਹੈ ਖਾਰਜ ਹੋ ਜਾਊਗਾ।
ਨਸ਼ਾ ਕੀ ਕਰ ਚਿੱਟਾ ਲਾਉਂਦੇ ਸੀ?
ਨਸ਼ਾ ਜੀ ਵਾਈਟ ਦਾ ਹੀ ਕਰਦੇ ਸੀ, ਚਿੱਟੇ ਦਾ ਜੀ। ਹਾਂਜੀ ਹਾਂਜੀ, ਪੀਂਦੇ ਪੀਂਦੇ ਹੀ ਫੜੇ ਗਏ ਸੀਗੇ, 4-5 ਸਾਲ ਹੋ ਗਏ ਸੀ ਜੀ ਪੀਂਦੇ ਆਪਾਂ ਨੂੰ।
ਹੂੰ ਹੂੰ ਬਹੁਤ ਰੁਪਇਆ ਉਡਾਤਾ ਹੋਣਾ ਫਿਰ।
ਪੈਸਾ ਤਾਂ ਜੀ ਖਾਸਾ ਹੀ ਲੱਗ ਗਿਆ ਜੀ ਆਪਣਾ, ਕਹਿ ਨਹੀਂ ਸਕਦੇ ਜੀ ਕਿੰਨੇ ਕੁ ਉੜ ਗਿਆ ਜੀ।
ਹੂੰ
ਸਰ, ਮੈਂ ਨਾ ਗਾਂਜਾ ਪੀਂਦਾ ਸੀ 3-4 ਸਾਲਾਂ ਦੇ ਮਗਰੋਂ, ਤੇ ਮੈਨੂੰ ਡੇਲੀ ਪੀ ਜਾਂਦਾ ਸੀ ਜੀ ਮੈਂ, ਘੱਟੋ ਘੱਟ ਵੀ 1000-1500 ਦਾ ਪੀ ਜਾਂਦਾ ਸੀ ਡੇਲੀ ਮੈਂ।
ਹੂੰ ਹੂੰ ਕਿੰਨਾ ਪੀਂਦੇ ਸੀ ਡੇਲੀ? ਹੂੰ
ਬਰਬਾਦੀ ਹੋ ਰਹੀ ਹੈ ਜੀ ਘਰ ਦੀ, ਘਰ ਦੀ ਲੁਟਾਈ ਹੋ ਰਹੀ ਹੈ, ਤੁਹਾਨੂੰ ਪਤਾ ਹੀ ਹੈ ਨਸ਼ਾ ਛੱਡਦਾ ਹੁੰਦਾ ਜੀ।
ਬਿਲ
ਹੁਣ ਇਹ ਤਾਂ ਨਹੀਂ ਕਿ ਕਿਤੇ ਜੋ ਬਾਹਰ ਜਾਓਗੇ ਕੇਸ ਕੂਸ ਖਾਰਜ ਹੋ ਜਾਣਗੇ ਫੇਰ ਲੱਗ ਜਾਓ?
ਨਹੀਂ ਨਹੀਂ ਸਰ ਜੀ, ਆਪਾਂ ਨਹੀਂ ਸਰ, ਇਹਦਾ ਤਾਂ ਕੋਈ ਮਤਲਬ ਕਿ ਜੇ ਨਵੀਂ ਜ਼ਿੰਦਗੀ ਮਿਲੀ ਆਪਾਂ ਵਧੀਆ ਜੀਵਾਂਗੇ ਜੀ।
ਹੂੰ
ਸਰ, ਡਾਕਟਰ ਕੋਲ ਤਾਂ ਦਵਾਈ ਤਾਂ ਸ਼ੁਰੂ ਕੀਤੀ ਹੈ, ਦਵਾਈ ਖਾ ਰਹੇ ਹਾਂ ਤੇ ਛੱਡਾਂਗੇ, ਮਨ ਬਣਾਈ ਲਿਆ, ਹੁਣ ਛੱਡਾਂਗੇ ਨਸ਼ਾ ਜੀ।
ਹੂੰ
SHO ਸਾਹਿਬ ਨੇ ਜੋ ਸਮਝਾਇਆ ਨਾ, ਦਿਮਾਗ ਤੇ ਕੌਂਸਲ ਕੀਤੀ, ਉਹ ਸਾਡੇ ਲਈ ਬਹੁਤ ਅੱਛਾ ਉਪਰਾਲਾ ਜੀ।
NDPS act ਦੇ ਸੈਕਸ਼ਨ 64A ਅਧੀਨ ਇੱਕ ਪ੍ਰੋਵੀਜ਼ਨ ਹੈ ਕਿ ਜੇ ਕੋਈ ਮੁਲਜ਼ਮ, ਜੇ ਕੋਈ ਬੰਦਾ, ਜੇ ਕੋਈ ਵਿਅਕਤੀ ਨਸ਼ਾ ਕਰਦਾ ਫੜਿਆ ਜਾਂਦਾ, ਜਿਸ ਦੇ ਕੋਲ ਬਹੁਤ ਘੱਟ ਮਾਤਰਾ ਹੁੰਦੀ ਹੈ ਨਸ਼ੇ ਦੀ, ਜਿਵੇਂ ਆਪਾਂ ਕਹਿ ਲਈਏ ਕਿ ਉਹ ਆਪ ਆਦੀ ਹੈ ਨਸ਼ੇ ਕਰਨ ਦਾ, ਉਸ ਤੋਂ ਬਾਅਦ ਉਸ ਦੇ ਕੋਲ ਇੱਕ ਮੌਕਾ ਹੁੰਦਾ ਆਪਦੀ ਜ਼ਿੰਦਗੀ ਦੇ ਵਿੱਚ ਦੁਬਾਰੇ ਪਰਤਣ ਦਾ। ਉਸ ਅੱਗੇ ਤੁਸੀਂ ਹਮੇਸ਼ਾ ਸੁਣਿਆ ਹੋਊਗਾ ਕਿ NDPS act ਤਹਿਤ ਇੰਨੀ ਸਾਲ ਦੀ ਸਜ਼ਾ ਹੋਊਗੀ, ਇੰਨੇ ਮਹੀਨਿਆਂ ਦੀ ਸਜ਼ਾ ਹੋਊਗੀ, ਪਰ ਤੁਹਾਨੂੰ ਅੱਜ ਅਜਿਹੇ ਜਿਹੜੇ ਮੁਲਜ਼ਮ ਨੇ, ਜਾਂ ਅੱਜ ਕਹਾਂਗੇ ਕਿ ਜਿਹੜੇ ਪਹਿਲਾਂ ਮੁਲਜ਼ਮ ਸੀ, ਬਾਅਦ ਦੇ ਵਿੱਚ ਉਹਨਾਂ ਨੇ ਹੁਣ ਨਸ਼ਾ ਛੱਡਤਾ, ਤੇ ਇਹਦੇ ਪਿੱਛੇ ਸਭ ਤੋਂ ਵੱਡਾ ਹੱਥ ਰਿਹਾ ਫਤਿਹਗੜ੍ਹ ਸਾਹਿਬ ਦੇ ਦੱਸ ਦਈਏ ਕਿ ਪੁਲਿਸ ਥਾਣੇ ਦਾ, ਜਿੱਥੇ ਅਸੀਂ ਇਸ ਵਕਤ ਮੌਜੂਦ ਹਾਂ, ਔਰ SSP Ravjot Grewal ਉਹਨਾਂ ਦੀ ਅਗਵਾਈ ਦੇ ਵਿੱਚ ਲਗਾਤਾਰ ਇਹ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ, ਜਿਹਦੇ ਤਹਿਤ ਜਿਹੜੇ ਫੜੇ ਗਏ ਸੀ ਕੁਝ ਨੌਜਵਾਨ ਨਸ਼ਾ ਕਰਦੇ, ਉਹਨਾਂ ਨੂੰ ਹੁਣ ਰਿਹੈਬ ਦੇ ਵਿੱਚ ਭਰਤੀ ਕਰਵਾਇਆ। ਨਾਲ ਸਾਡੇ ਅਰਸ਼ਦੀਪ ਵੀ ਨੇ ਜੋ SHO ਨੇ ਮੰਡੀ ਗੋਬਿੰਦਗੜ੍ਹ ਥਾਣੇ ਦੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਪੂਰਾ ਇਹ ਮੈਟਰ ਕੀ ਹੈ। ਅਰਸ਼ਦੀਪ ਜੀ, ਇੱਕ ਤਾਂ ਪਹਿਲਾਂ ਜਿਵੇਂ ਆਪਾਂ ਗੱਲ ਕੀਤੀ ਕਿ NDPS ਨਾਲ ਆਪਾਂ ਪਹਿਲਾਂ ਇਹੀ ਖਬਰਾਂ ਸੁਣੀਆਂ ਕਿ ਇੰਨੇ ਸਾਲ ਦੀ ਸਜ਼ਾ ਹੋਊਗੀ, ਇੰਨੇ ਮਹੀਨਿਆਂ ਦੀ ਸਜ਼ਾ ਹੋਊਗੀ, ਬੰਦਾ ਜੇਲ੍ਹ 'ਚ ਚਲਿਆ ਜਾਂਦਾ ਤੇ ਜੀਵਨ ਖਤਮ ਹੋ ਜਾਂਦਾ ਉਹਦਾ, ਪਰਿਵਾਰ ਰੁੱਲ ਜਾਂਦਾ ਪਿੱਛੇ। ਪਰ ਜਿਹੜਾ ਆਪਾਂ ਅੱਜ ਇੱਕ ਇਹ ਨਵਾਂ ਅਲੱਗ ਪਹਿਲੂ ਦੇਖ ਰਹੇ ਹਾਂ, ਇੱਕ ਨਵਾਂ ਪੱਖ ਦੇਖ ਰਹੇ ਹਾਂ ਪੁਲਿਸ ਦਾ ਕਿ ਰਿਹੈਬ ਦੇ ਵਿੱਚ ਵੀ ਤੁਸੀਂ ਭਰਤੀ ਕਰਵਾਏ, ਤਾਂ ਪੂਰਾ ਮਾਮਲਾ ਦੱਸੋ ਸਾਨੂੰ ਕੀ ਸੀ ਇਹ?
ਸਰ, ਸੈਕਸ਼ਨ 64A NDPS act ਦੇ ਵਿੱਚ ਇੱਕ ਪ੍ਰੋਵੀਜ਼ਨ ਹੈ, ਜੇਕਰ ਕੋਈ ਮੁਲਜ਼ਮ ਦੋਸ਼ੀ ਕੋਲੋਂ ਸਮਾਲ ਕੁਆਂਟੀਟੀ ਜਾਂ ਉਹ ਪੀਂਦੇ ਹੋਏ ਫੜਿਆ ਜਾਂਦਾ।
ਹੂੰ
ਜਦੋਂ ਉਹ ਪੀਂਦੇ ਫੜਿਆ ਜਾਂਦਾ, ਉਹਦੇ ਸੈਕਸ਼ਨ 27 ਦਾ ਪਰਚਾ ਹੁੰਦਾ, ਤੇ ਜੇ ਉਹਦੇ ਕੋਲ ਸਮਾਲ ਕੁਆਂਟੀਟੀ ਹੁੰਦੀ, ਯਾਨੀ ਕਿ 1-2 ਗ੍ਰਾਮ ਜਾਂ 50-100 ਗ੍ਰਾਮ ਗਾਂਜਾ, ਜਿਸ ਤੋਂ ਇਹ ਜ਼ਾਹਿਰ ਹੁੰਦਾ ਵੀ ਇਹਨੇ ਆਪਦੀ ਕੰਜ਼ੰਪਸ਼ਨ ਲਈ ਹੀ ਰੱਖਿਆ ਹੋਇਆ ਆਪਦੇ ਕੋਲ, ਆਪਦੇ ਉਹਦੇ ਪੋਜੈਸ਼ਨ 'ਚ ਹੈ, ਤਾਂ ਉਹਨਾਂ ਤੇ ਅਸੀਂ FIR register ਕਰਦੇ ਹਾਂ।
ਹੂੰ ਹੂੰ
ਉਸ ਤੋਂ ਬਾਅਦ ਸਰ ਇਹ ਜਿਹੜੀ ਐਕਟ ਹੈ ਜਿਸ ਨੂੰ ਪੰਜਾਬ ਸਰਕਾਰ ਨੇ ਭਰਪੂਰ ਯੂਜ਼ ਕਰ ਰਹੇ ਹਾਂ, ਉਹਦੇ ਤਹਿਤ ਪੰਜਾਬ ਸਰਕਾਰ ਵੱਲੋਂ ਸਾਨੂੰ ਹਦਾਇਤਾਂ ਹੋਈਆਂ। ਸਾਡੇ ਮਾਨਯੋਗ SSP madam doctor Ravjot Grewal ਨੇ ਹਦਾਇਤ ਕੀਤੀ ਵੀ ਜਿਹੜੇ ਸੈਕਸ਼ਨ 64A ਦਾ ਹੈ ਉਹਨੂੰ ਯੂਜ਼ ਕਰੋ। ਉਹਦੇ ਤਹਿਤ ਅਸੀਂ ਜਿਹੜੇ ਆਪਦੇ ਰਿਕਾਰਡ ਨੂੰ ਵਾਚਿਆ, ਜਿੱਥੋਂ ਸਾਨੂੰ ਪਤਾ ਲੱਗਿਆ ਵੀ ਸਾਡੇ ਏਰੀਏ ਦੇ ਵਿੱਚ ਜੋ ਪਿਛਲੀਆਂ ਕੁਛ FIR ਹੈ ਪਿਛਲੇ ਸਾਲ ਦੀਆਂ, ਜਿਹਦੇ 'ਚ ਲੋਕਾਂ ਦੇ ਮੁਕੱਦਮੇ ਦਰਜ ਹੈ, ਅਸੀਂ ਉਹਨਾਂ ਨੂੰ ਬੁਲਾਇਆ ਜਿਨ੍ਹਾਂ ਦੇ ਸਮਾਲ ਕੁਆਂਟੀਟੀ ਨੂੰ, ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਕਾਉਂਸਲਿੰਗ ਕੀਤੀ ਤੇ ਤਕਰੀਬਨ ਅਸੀਂ 9 ਬੰਦਿਆਂ ਦੀ ਕਾਉਂਸਲਿੰਗ ਕਰ ਲਈ ਵੀ ਕਿਆ ਉਹ ਨਸ਼ਾ ਛੱਡਣਾ ਚਾਹੁੰਦੇ ਹੈ, ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ।
ਹੂੰ ਹੂੰ
ਜਿਸ ਤੋਂ ਬਾਅਦ ਅਸੀਂ ਉਹਨਾਂ ਨੂੰ ਜੱਜ ਸਾਹਿਬ ਕੋਲ ਲੈ ਕੇ ਗਏ। ਜੱਜ ਸਾਹਿਬ ਨੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ, ਜਿਨ੍ਹਾਂ ਨੇ ਆਪਣੀ ਸਟੇਟਮੈਂਟ ਵਿੱਚ ਦੱਸਿਆ ਵੀ ਅਸੀਂ ਸਾਫ਼ ਸੁਥਰੀ ਜ਼ਿੰਦਗੀ ਬਤੀਤ ਕਰਨਾ ਚਾਹੁੰਦੇ ਹਾਂ ਤੇ ਅਸੀਂ ਨਸ਼ਾ ਛੁਡਾਊ ਕੇਂਦਰ ਜਾਣਾ ਚਾਹੁੰਦੇ ਹਾਂ।
ਹੂੰ
ਜੋ ਜੱਜ ਸਾਹਿਬ ਵੱਲੋਂ ਸੈਕਸ਼ਨ 64 ਤਹਿਤ ਇੱਕ ਆਰਡਰ ਪਾਸ ਹੋਇਆ, ਉਹ ਆਰਡਰ ਅਸੀਂ ਲੈ ਕੇ ਡਾਕਟਰ ਸਾਹਿਬ ਕੋਲ ਗਏ ਤੇ ਇਹਨਾਂ ਨੂੰ ਐਡਮਿਟ ਕਰਾਇਆ। ਐਡਮਿਟ ਕਰਾਉਣ ਉਪਰੰਤ ਜੇ ਇਹਨਾਂ ਦੀ ਡੋਜ਼ ਤੇ ਡਿਪੈਂਡ ਕਰਕੇ ਜਾਂ ਤਾਂ ਇਹਨਾਂ ਨੂੰ ਐਡਮਿਟ ਕੀਤਾ ਗਿਆ ਜਾਂ ਇਹਨਾਂ ਨੂੰ ਡੇਲੀ ਬੁਲਾ ਕੇ ਇਹਨਾਂ ਨੂੰ ਜਿਹੜੀ ਇਹਨਾਂ ਦੀ ਪਾਰਟਿਕੂਲਰ ਡੋਜ਼ ਹੈ ਉਹ ਦਿੱਤੀ ਗਈ।
ਹੂੰ
ਹੁਣ ਹੋਊਗਾ ਕਿ ਜਦੋਂ ਇਹ ਨਸ਼ਾ ਛੱਡ ਦੇਣਗੇ, ਇਹਨਾਂ ਨੂੰ ਮਹੀਨੇ ਡੇਢ ਮਹੀਨੇ ਬਾਅਦ ਸਰਟੀਫਿਕੇਟ ਮਿਲ ਜੂਗਾ ਡਾਕਟਰ ਸਾਹਿਬ ਵੱਲੋਂ ਵੀ ਇਹ ਵੀ ਇਹਨਾਂ ਨਸ਼ਾ ਛੱਡਤਾ।
ਹੂੰ ਹੂੰ
ਉਹੀ ਸਰਟੀਫਿਕੇਟ ਨੂੰ ਯੂਜ਼ ਕਰਦੇ ਜਦੋਂ ਇਹ ਜੱਜ ਸਾਹਿਬ ਕੋਲ ਜਾਣਗੇ ਤਾਂ ਇਹਨਾਂ ਦਾ ਜਿਹੜਾ ਮੁਕੱਦਮਾ ਹੈ ਉਹ ਉਸੇ ਟਾਈਮ ਉੱਥੇ ਉਹਨਾਂ ਦੇ ਚਾਰਜੇਸ ਹਟਾ ਦਿੱਤੇ ਜਾਣਗੇ, ਯਾਨੀ ਕਿ ਇੱਕ ਤਰੀਕੇ ਨਾਲ ਕਹੀਏ ਤਾਂ ਮੁਕੱਦਮਾ ਖਾਰਜ ਹੋ ਜਾਊਗਾ।
ਹੂੰ ਹੂੰ
ਜਿਸ ਤੋਂ ਬਾਅਦ ਇਹ ਬੰਦਿਆਂ ਤੇ ਹੁਣ ਦੇਖੋ ਇੱਕ ਲੀਗਲ ਕਲੰਕ ਹੈ ਉਹ ਵੀ ਖਤਮ ਹੋ ਜਾਊਗਾ, ਜਿਹੜਾ ਸੋਸ਼ਲ ਸਟਿਗਮਾ ਹੈ ਨਸ਼ੇ ਦਾ ਐਡਿਕਟ ਹੋਣ ਦਾ ਉਹ ਵੀ ਖਤਮ ਹੋ ਜਾਊਗਾ।
ਹੂੰ ਹੂੰ ਹੂੰ।
ਇਹ ਬੜੀ ਅੱਛੀ ਮੁਹਿੰਮ ਸੀ ਜਿਹਨੂੰ ਅਸੀਂ ਯੂਜ਼ ਕਰਦੇ 9 ਬੰਦਿਆਂ ਦੇ ਨੂੰ ਅਸੀਂ ਰੀਹੈਬ 'ਚ ਲੈ ਕੇ ਗਏ।
ਕਿੰਨੀ ਕੁਆਂਟੀਟੀ ਤੱਕ ਨਸ਼ਾ ਜੇ ਕੋਈ ਕਿਸੇ ਦੇ ਕੋਲੋਂ ਬਰਾਮਦ ਹੁੰਦਾ ਤਾਂ ਉਹਦੇ ਨਾਲ ਮੁਕੱਦਮਾ ਖਾਰਜ ਹੋ ਸਕਦਾ? ਕਿੰਨੀ ਕੁਆਂਟੀਟੀ ਹੈ?
ਸਰ ਮੈਂ ਐਗਜ਼ਾਮਪਲ ਦਿੰਦਾ, 27 ਦਾ ਪਰਚਾ ਤਾਂ 27 ਸੈਕਸ਼ਨ 27 NDPS ਤੋਂ ਹੁੰਦਾ, ਜਿਹੜੇ ਮੌਕੇ 'ਤੇ ਪੀਂਦੇ ਹੋਏ ਫੜੇ ਗਏ, ਉਹ ਜਿੰਨਾ ਕੁ ਉਹਨਾਂ ਕੋਲ ਸਮਾਨ ਹੁੰਦਾ ਉਹੀ ਹੁੰਦਾ।
5 ਗ੍ਰਾਮ? ਹੂੰ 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 ਹੂੰ
ਉਸ ਤੋਂ ਇਲਾਵਾ ਜਿਹੜਾ ਜੇ ਅਗਰ ਆਪਾਂ ਚਿੱਟੇ ਦੀ ਗੱਲ ਕਰ ਲਈਏ ਤਾਂ 4.99 ਗ੍ਰਾਮਸ, ਗਾਂਜੇ ਦੀ ਗੱਲ ਕਰ ਲਈਏ ਤਾਂ 4999, ਅੱਧਾ ਕਿਲੋ ਗਾਂਜਾ, ਐਂ ਐਂ ਕਰਕੇ ਹਰ ਇੱਕ ਸਬਸਟਾਂਸ ਦੀ ਕੋਈ ਕੁਆਂਟੀਟੀ ਨਿਰਧਾਰਿਤ ਕੀਤੀ ਹੋਈ ਹੈ ਭਾਰਤ ਸਰਕਾਰ ਵੱਲੋਂ, ਜਿਹਨੂੰ ਆਪਾਂ ਸਮਾਲ ਕੁਆਂਟੀਟੀ ਕਹਿੰਦੇ ਹਾਂ।
ਹੂੰ ਹੂੰ ਹੂੰ। ਇਹ ਨਸ਼ੇ ਟੂ ਨਸ਼ੇ ਲਈ ਵੀ ਵੈਰੀ ਕਰਦਾ ਕਿ ਚਿੱਟੇ ਲਈ ਸਪੈਸੀਫਿਕ ਹੈ ਤੇ ਗਾਂਜੇ ਲਈ ਅਲੱਗ ਹੈ ਕੋਈ?
ਇਹ ਨਸ਼ੇ ਤੋਂ ਨਸ਼ਾ ਵੈਰੀ ਕਰਦਾ। ਨਹੀਂ ਨਹੀਂ, ਇਹ ਨਸ਼ੇ, ਹਾਂਜੀ, ਇਹ ਨਸ਼ੇ ਤੋਂ ਨਸ਼ਾ ਵੈਰੀ ਕਰਦਾ।
ਹੂੰ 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 ਹੂੰ
ਕਿਸੇ ਨਸ਼ੇ 'ਚ ਕੋਈ ਕੁਆਂਟੀਟੀ ਹੈ, ਕਿਸੇ 'ਚ ਕੋਈ। ਜੇ ਜਿੰਨੀ ਕੁ ਕੁਆਂਟੀਟੀ ਸਪੋਜ਼ ਕਿਸੇ ਕੋਲ 2-3 ਗ੍ਰਾਮ ਮਿਲਿਆ, ਉਹ ਆਬਵੀਅਸ ਗੱਲ ਹੈ ਵੀ ਉਹਨੇ ਕੰਜ਼ੰਪਸ਼ਨ ਆਪਣੀ ਹੀ ਕੰਜ਼ੰਪਸ਼ਨ ਲਈ ਰੱਖਿਆ ਹੋਇਆ।
ਹੂੰ ਹੂੰ
ਤੇ ਇਸ ਤਰ੍ਹਾਂ ਅਸੀਂ ਸਮਾਲ ਕੁਆਂਟੀਟੀ ਵਾਲੇ ਜਿਹੜੇ ਆਪਣੇ ਮੁਕੱਦਮੇ ਸੀਗੇ ਉਹ ਬੰਦਿਆਂ ਨੂੰ ਕੱਢਿਆ ਤੇ 27 ਦੇ ਪਰਚੇ ਜਿਨ੍ਹਾਂ ਦੇ ਪੀਣ ਵਾਲਾ ਪਰਚਾ ਸੀ ਉਹਨਾਂ ਨੂੰ ਕੱਢਿਆ, ਤੇ ਅਸੀਂ ਇਸ ਵਕਤ ਸਾਡੇ ਨਾਲ ਵੀ ਮੌਜੂਦ ਨੇ ਉਹ 9 ਬੰਦੇ ਜਿਨ੍ਹਾਂ ਨੂੰ ਅਸੀਂ ਕਾਉਂਸਲਿੰਗ ਕਰਕੇ ਤੇ ਇਹਨਾਂ ਨੂੰ ਹੁਣ ਰੀਹੈਬ ਦੇ ਵਿੱਚ ਅਸੀਂ ਲੈ ਕੇ ਜੱਜ ਸਾਹਿਬ ਤੋਂ ਆਰਡਰ ਕਰਾ ਕੇ ਰੀਹੈਬ ਵਿੱਚ ਲੈ ਕੇ ਆਏ।
ਹੂੰ ਹੂੰ। ਇਹ ਜਦੋਂ ਤੱਕ ਰੀਹੈਬ ਦੇ ਵਿੱਚ ਰਹਿੰਦੇ ਨੇ, ਉਹ ਸਾਰਾ ਪ੍ਰੋਸੀਜਰ ਫਿਰ ਪੁਲਿਸ ਹੀ ਫੋਲੋ ਕਰਦੀ ਹੈ?
ਜੋ ਡਾਕਟਰ ਸਾਹਿਬ ਨੇ ਹੁਣ ਡਿਪੈਂਡ ਕਰਨਾ, ਜੇ ਕਿਸੇ ਦੀ ਡੋਜ਼ ਜ਼ਿਆਦਾ ਹੈ ਤਾਂ ਉਹਨੂੰ ਐਡਮਿਟ ਕਰਾਇਆ ਜਾਊਗਾ, ਜੇ ਕਿਸੇ ਦੀ ਡੋਜ਼ ਘੱਟ ਹੈ ਤਾਂ ਉਹਨੂੰ ਡੇਲੀ ਬੁਲਾ ਕੇ ਉਹਨਾਂ ਨੂੰ ਜਿੰਨੀ ਦਵਾਈ ਹੈ ਉਨੀ ਦਿੱਤੀ ਜਾਊਗੀ।
ਹੂੰ ਹੂੰ
ਜੇਕਰ ਡਾਕਟਰ ਸਾਹਿਬ ਨੂੰ ਨੈਸੈਸਰੀ ਲੱਗਿਆ ਵੀ ਇਹਨੂੰ ਗਾਰਦ ਲਾਣੀ ਜ਼ਰੂਰੀ, ਤਾਂ ਅਸੀਂ ਉੱਥੇ ਗਾਰਦ ਵੀ ਲਾਵਾਂਗੇ। ਐਡਿਕਟ ਨੇ ਬਿਲਕੁਲ, ਜੇ ਕੋਈ ਛੱਡਣਾ ਚਾਹੁੰਦਾ ਉਹਦੇ ਲਈ ਇਹ ਬੈਸਟ ਆਪਸ਼ਨ ਹੈ।
ਜੇ ਕੋਈ ਛੱਡਣਾ ਚਾਹੁੰਦਾ ਤਾਂ ਉਹਦੇ ਲਈ ਵਧੀਆ ਇਹ। ਤੇ ਇੱਕ ਬਾਅਦ ਦੇ ਵਿੱਚ ਵੀ ਤੁਹਾਡੇ ਨਾਲ ਲਿੰਕ ਅਪ ਰਹਿੰਦੇ ਨੇ ਇਹ, ਜਿਵੇਂ ਮੰਨ ਲਓ ਠੀਕ ਹੈ ਰੀਹੈਬ ਦੇ ਵਿੱਚੋਂ ਵੀ ਨਿਕਲ ਗਏ, ਘਰ ਵੀ ਚਲੇ ਗਏ, ਆਪਦੀ ਜ਼ਿੰਦਗੀ ਵੀ ਜਿਉਣ ਲੱਗ ਗਏ, ਕਈ ਵਾਰ ਬਾਅਦ 'ਚੋਂ ਵੀ ਬੰਦਾ ਕਰਨ ਲੱਗ ਜਾਂਦਾ ਨਸ਼ਾ।
ਦੇਖੋ, ਉਹ ਤਾਂ ਆਪਣੀ ਖੁਦ ਦੀ ਵਿਲ 'ਤੇ ਡਿਪੈਂਡ ਕਰਦਾ ਬੰਦੇ ਦੀ ਖੁਦ ਦੀ, ਉਹਦੀ ਕਿੰਨੀ ਕੁ ਉਹਦੇ 'ਚ ਦ੍ਰਿੜ ਨਿਸ਼ਚਾ ਹੈ।
ਹੂੰ ਹੂੰ
ਅਤੇ ਲਗਭਗ ਅਸੀਂ ਇਹਨਾਂ ਨੂੰ ਅੱਛੀ ਕਾਉਂਸਲਿੰਗ ਕੀਤੀ ਹੈ, ਡਾਕਟਰ ਸਾਹਿਬ ਨੇ ਵੀ ਕੀਤੀ ਹੈ, ਜੱਜ ਸਾਹਿਬ ਨੇ ਕੀਤੀ।
ਹੂੰ ਹੂੰ ਕਿਉਂ ਕਈ ਵਾਰ ਸੋਚਣ ਕਿ ਚਲੋ ਹੁਣ ਖਾਰਜ ਹੋ ਗਿਆ ਕੇਸ ਤਾਂ ਦੁਬਾਰਾ ਤੋਂ ਫੇਰ।
ਨਹੀਂ, ਫਿਰ ਜੇ ਦੁਬਾਰਾ ਤੋਂ ਕਰਨਗੇ ਤਾਂ ਮੁਕੱਦਮਾ ਤੇ ਦਰਜ ਹੋਊਗਾ, ਓਬਵੀਅਸ ਗੱਲ ਹੈ।
ਹੂੰ ਹੂੰ ਹੂੰ
ਬਟ ਇਹ ਜਿੱਥੋਂ ਤੱਕ ਸਾਨੂੰ ਇਹਨਾਂ ਦੀ ਅਸੀਂ ਕਾਉਂਸਲਿੰਗ ਕੀਤੀ ਹੈ, ਅਸੀਂ ਵਰਕਆਊਟ ਕੀਤਾ, ਇਹ ਮੁੜ ਕੇ ਮੈਨੂੰ ਨਹੀਂ ਲੱਗਦਾ ਵੀ ਨਸ਼ਾ ਕਰਨਗੇ।
ਹੂੰ ਕਿੰਨੇ ਜਾਣੇ ਸੀ ਟੋਟਲ ਬਾਈ?
ਟੋਟਲ ਮੇਰੇ ਕੋਲ 9 ਬੰਦੇ ਸੀ।
ਹੂੰ ਹੂੰ
9 ਬੰਦੇ ਮੈਂ ਥਾਣੇ ਦੇ ਪਿਛਲੇ ਸਾਲ ਦੇ ਰਿਕਾਰਡ ਤੋਂ ਕੱਢੇ ਅਤੇ ਉਹਨਾਂ ਦੀ ਅਸੀਂ ਸਟੇਟਮੈਂਟਸ ਕਰਾਈ ਅਤੇ ਹੁਣ ਰੀਹੈਬ ਦੇ ਵਿੱਚ ਜਾਂਦੇ ਉਹ।
ਹੂੰ ਹੂੰ ਪੂਰੀ ਕਾਉਂਸਲਿੰਗ ਵਗੈਰਾ ਵੀ ਹੋਈ ਇਹਨਾਂ ਦੀ ਫਿਰ?
ਕਾਉਂਸਲਿੰਗ ਵਗੈਰਾ ਸਾਰੀ ਹੈ, ਜਿਨ੍ਹਾਂ ਨੇ ਆਪਣੀ ਖੁਦ ਹੀ ਦੱਸਿਆ ਵੀ ਅਸੀਂ ਇੱਕ ਤਾਂ ਉਹ ਦੇਖੋ ਰੋਜ਼ ਕੋਰਟ, ਹਰ ਦੂਜੇ ਤੀਜੇ ਦਿਨ ਕੋਰਟ ਜਾਣਾ, ਛੁੱਟੀ ਲੈਂਦੇ ਆਪਣੇ ਕੰਮ ਤੋਂ, ਇਹਨਾਂ ਦਾ ਨੁਕਸਾਨ ਹੀ ਹੁੰਦਾ।
ਹੂੰ ਹੂੰ
ਇਹ ਲੇਬਰ ਮਤਲਬ ਬੇਸਿਕਲੀ ਜਿਹੜਾ ਤਬਕਾ ਹੈ ਗਰੀਬੀ ਨਾਲ ਵੀ ਗ੍ਰਸਤ ਹੈ, ਇਹ ਹੁਣ ਰੋਜ਼ ਕੋਰਟਾਂ ਜਾਂਦੇ ਆ, ਉੱਥੇ ਵੀ ਇਹਨਾਂ ਦੀ ਭਕਾਈ ਹੁੰਦੀ ਹੈ।
ਹੂੰ ਹੂੰ
ਹੁਣ ਇਹ ਸਾਰੀ ਚੀਜ਼ਾਂ ਤੋਂ ਇਹ ਦੂਰ ਹੋ ਜਾਣਗੇ ਜਦੋਂ ਇਹਨਾਂ ਦੇ ਸੋਸ਼ਲ ਇਹ ਕੋਰਸ ਪੂਰਾ ਕਰ ਲੈਣਗੇ ਅਤੇ ਇਹਨਾਂ ਦਾ ਮੁਕੱਦਮਾ ਜਿਹੜਾ ਹੈ ਚਾਰਜਿਸ ਉੱਥੇ ਹੀ ਖਤਮ ਹੋ ਜਾਣਗੇ।
ਪਰਿਵਾਰ ਮੈਂਬਰ ਵੀ ਤੁਹਾਨੂੰ ਮਿਲੇ ਹੋਣਗੇ ਉਹ?
ਜਿਹੜੇ ਪਰਿਵਾਰ ਮੈਂਬਰ ਉਹਨਾਂ ਨੇ ਸਾਡੇ ਨਾਲ ਬਹੁਤ ਜ਼ਿਆਦਾ ਮਤਲਬ ਖੁਸ਼ੀ ਬਤੀਤ ਕੀਤੀ, thank you, ਬਹੁਤ ਕੋਆਪਰੇਟ ਕੀਤਾ ਇਹਨਾਂ ਨੇ।
ਹੂੰ cooperate ਕੀਤਾ ਇਹਨਾਂ ਨੇ? ਹੂੰ
ਹਾਂ, ਸ਼ੁਰੂ ਸ਼ੁਰੂ 'ਚ ਇਹਨਾਂ ਨੂੰ ਲੱਗਿਆ ਵੀ ਪੁਲਿਸ ਬੁਲਾ ਕਿਉਂ ਰਹੀ ਹੈ ਥਾਣੇ, ਇਹਨਾਂ ਨੂੰ ਥੋੜ੍ਹਾ ਅਜੀਬ ਲੱਗਿਆ ਵੀ ਪੁਲਿਸ ਬੁਲਾ ਰਹੀ ਹੈ।
ਹੂੰ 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 ਹੂੰ
ਫਿਰ ਇਹਨਾਂ ਨੂੰ ਅਸੀਂ ਘਰੇ ਜਾ ਕੇ ਇਹਨਾਂ ਦੀ ਕਾਉਂਸਲਿੰਗ ਕੀਤੀ ਕੁਛ ਇੱਕ ਦੀ, ਫਿਰ ਇਹਨਾਂ ਨੂੰ ਇੱਕ ਦਿੱਤਾ ਸੀ ਟਾਈਮ 'ਤੇ ਉੱਥੇ ਸਾਰਿਆਂ ਨੂੰ ਇਕੱਠੇ ਕਰਕੇ ਫਿਰ ਕਾਉਂਸਲਿੰਗ ਕੀਤੀ, ਸਾਰੇ ਐਗਰੀ ਕਰਕੇ, ਪਰਿਵਾਰ ਵੀ ਇਹਨਾਂ ਨਾਲ ਸਾਡੇ ਨਾਲ ਐਗਰੀ ਆ, ਕਿਉਂਕਿ ਹੁਣ ਪਰਿਵਾਰ ਨੂੰ ਵੀ ਚਾਹੁੰਦਾ ਵੀ ਉਹਨਾਂ ਦਾ ਜਿਹੜਾ ਬੱਚਾ ਉਹ ਨਸ਼ਾ ਛੱਡੇ।
ਹੂੰ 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 ਬਹੁਤ ਬਹੁਤ ਧੰਨਵਾਦ ਜੀ। ਤਾਂ ਤੁਸੀਂ ਪੂਰਾ ਮਾਮਲਾ ਸਮਝਿਆ, ਹੁਣ ਗੱਲਬਾਤ ਵੀ ਕਰਾਂਗੇ ਜਿਹੜੇ ਮੁਲਜ਼ਮ ਫੜੇ ਗਏ ਸੀ, ਜਿਨ੍ਹਾਂ ਦੇ ਉੱਪਰ ਹੁਣ ਜਿਹੜਾ ਰਿਹੈਬ ਦੇ ਵਿੱਚ ਵੀ ਜਿਵੇਂ ਤੁਸੀਂ ਸੁਣਿਆ ਕਿ ਭਰਤੀ ਕਰਵਾਇਆ ਗਿਆ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਮੰਡੀ ਗੋਬਿੰਦਗੜ੍ਹ ਥਾਣੇ ਦੇ ਵਿੱਚ ਖੜ੍ਹੇ ਹਾਂ ਅਤੇ ਸਾਡੇ ਨਾਲ ਹੁਣ ਉਹ ਨੌਜਵਾਨ ਵੀ ਨੇ ਜਿਹੜੇ ਪਹਿਲਾਂ ਨਸ਼ਿਆਂ ਦੇ ਵਿੱਚ ਪੈ ਗਏ ਸੀ, ਪਰ ਬਾਅਦ ਦੇ ਵਿੱਚ ਹੁਣ ਪੁਲਿਸ ਦੀ ਮਦਦ ਦੇ ਨਾਲ ਉਹ ਆਪਣੀ ਸੁਸਾਇਟੀ ਦੇ ਵਿੱਚ ਵੀ ਆਪਣਾ ਦੁਬਾਰਾ ਤੋਂ ਰੁਤਬਾ ਬਣਾਉਣ ਦੇ ਵਿੱਚ ਸਫਲ ਰਹੇ ਨੇ ਔਰ ਉਹਨਾਂ ਦਾ ਨਸ਼ਾ ਵੀ ਹੁਣ ਛੁੱਟ ਗਿਆ। ਗੱਲਬਾਤ ਕਰਦੇ ਹਾਂ। ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਕਿ ਤੁਹਾਨੂੰ ਫੜਿਆ ਕਿੱਥੇ ਗਿਆ ਪੁਲਿਸ ਦੇ, ਤੁਸੀਂ ਕਿੱਥੇ ਬਹਿ ਕੇ ਨਸ਼ਾ ਕਰ ਰਹੇ ਸੀ?
ਆਪਣੇ ਜੀ ਜਿੱਥੇ ਮਤਲਬ ਜਗ੍ਹਾ ਹੁੰਦੀ ਬੈਠਣ ਦੀ, ਖਾਲੀ ਜਗ੍ਹਾ, ਉੱਥੇ ਪੁਲਿਸ ਨੇ ਸਾਨੂੰ ਪੀਂਦੇ ਫੜਿਆ ਗਿਆ ਸੀਗਾ ਜੀ ਉੱਥੇ।
ਹੂੰ ਨਸ਼ਾ ਕੀ ਕਰਦੇ ਸੀ?
ਨਸ਼ਾ ਜੀ ਵਾਈਟ ਦਾ ਹੀ ਕਰਦੇ ਸੀ, ਚਿੱਟੇ ਦਾ ਜੀ।
ਚਿੱਟਾ ਲਾਉਂਦੇ ਸੀ?
ਹਾਂਜੀ ਹਾਂਜੀ।
ਕਿੰਨੇ ਸਮੇਂ ਤੋਂ ਚੱਲ ਰਿਹਾ ਸੀ ਚਿੱਟਾ ਲਾਉਣ ਦਾ ਕੰਮ?
ਇਹ ਜੀ ਭਾਅ ਜੀ ਆਪਾਂ ਨੂੰ ਜ਼ਿਆਦਾ ਹੀ 4-5 ਸਾਲ ਹੋ ਗਏ ਸੀ ਜੀ ਪੀਂਦੇ ਆਪਾਂ ਨੂੰ।
ਬਹੁਤ ਰੁਪਇਆ ਉਡਾਤਾ ਹੋਣਾ ਫਿਰ।
ਪੈਸਾ ਤਾਂ ਜੀ ਖਾਸਾ ਹੀ ਲੱਗ ਗਿਆ ਜੀ ਆਪਣਾ, ਕਹਿ ਨਹੀਂ ਸਕਦੇ ਜੀ ਕਿੰਨਾ ਕੁ ਉੜ ਗਿਆ ਜੀ।
ਹੂੰ ਹੂੰ
ਅਤੇ ਬਾਕੀ
ਕਿੰਨਾ ਕੁ ਲਾਉਂਦੇ ਚਿੱਟਾ?
ਚਿੱਟਾ ਕੀ ਜਦ ਪੀਣ ਜੋਗਾ ਅੱਧਾ ਅੱਧਾ ਗ੍ਰਾਮ ਲੈ ਲੈਂਦੇ ਸੀਗੇ ਜੀ, ਬਸ ਇੰਨਾ ਕੁ ਲਾਉਂਦੇ ਸੀਗੇ ਜੀ ਪੀਣ ਜੋਗਾ।
ਹੂੰ ਜਦੋਂ ਫੜਿਆ ਉਦੋਂ ਕਿੰਨਾ ਸੀ ਤੁਹਾਡੇ ਕੋਲ?
ਉਹਦਾ ਤਾਂ ਜੀ ਬਸ ਹੈ ਨਹੀਂ ਸੀਗਾ, ਮਤਲਬ ਖਤਮ ਹੀ ਸੀ, ਪੀਂਦੇ ਪੀਂਦੇ ਹੀ ਫੜੇ ਗਏ ਸੀਗੇ।
ਹੂੰ ਹੂੰ ਅੱਛਾ।
ਹੋਰ ਤਾਂ ਬਾਕੀ ਜੀ ਕੋਈ ਆਪਣੇ ਕੋਲ ਕੁਛ ਹੈ ਨਹੀਂ ਸੀਗਾ, ਐਂ ਸੀਗੇ ਜੀ ਆਪਣਾ।
ਹੂੰ ਉਸ ਤੋਂ ਬਾਅਦ ਫਿਰ ਤੁਸੀਂ ਪੁਲਿਸ ਵਾਲਿਆਂ ਨਾਲ, ਇੱਥੇ ਮੁਲਾਜ਼ਮਾਂ ਦੇ ਨਾਲ ਗੱਲਬਾਤ ਕੀਤੀ, ਕਿਵੇਂ ਤੁਸੀਂ ਇਹ ਪੂਰਾ ਫੋਲੋ ਕੀਤਾ ਪ੍ਰੋਸੀਜਰ?
ਇਹ ਆਪਣੇ ਪ੍ਰੋਸੀਜਰ ਜੀ ਆਪਣੇ 'ਤੇ ਮੁਕੱਦਮਾ ਜਦੋਂ ਹੋਇਆ ਸੀਗਾ ਤਾਂ ਆਪਾਂ ਐਸਐਚਓ ਸਾਹਿਬ ਆਪਣੇ ਦੇ ਘਰ ਨਾਲ ਫੋਨ ਕੀਤਾ ਸਰ ਨੇ ਵੀ ਆਪਣੇ ਕੇਸ ਦਫਾ ਦਫਾ ਕਰਨਾ, ਸਾਡੇ ਕੋਲ ਆਓ ਜੀ।
ਹੂੰ ਹੂੰ ਹੂੰ
ਅਸੀਂ ਇਹਨਾਂ ਕੋਲ ਗਏ, ਇਹਨਾਂ ਨੇ ਕੌਂਸਲਿੰਗ ਸਾਡੀ ਅੱਛੀ ਤਰ੍ਹਾਂ ਕੀਤੀ ਜੀ।
ਹੂੰ ਹੂੰ
ਸਾਨੂੰ ਸਰਕਾਰੀ ਨੇ ਦਿਖਾਇਆ ਵੀ ਹੈ ਜੀ, ਸਾਨੂੰ ਸਾਡੇ ਨਾਲ ਫਤਿਹਗੜ੍ਹ ਉੱਥੇ ਮੱਲੋ ਵੀ ਗਏ ਸਾਡੇ ਨਾਲ ਜੀ।
ਹੂੰ
ਇਹ ਵੀ ਜੱਜ ਸਾਹਮਣੇ ਅਸੀਂ ਗੱਲ ਵੀ ਕੀਤੀ ਹੈ ਜੀ, ਅਤੇ ਜੱਜ ਸਾਹਿਬ ਨੇ ਕਿਹਾ ਜੀ ਆਪਣੇ ਨਸ਼ਾ ਛੱਡਣਾ ਚਾਹੁੰਦੇ ਹੋ, ਨਸ਼ਾ ਛੱਡ ਦੂੰਗਾ, ਕੋਈ ਗੱਲ ਨਹੀਂ, ਵਧੀਆ ਗੱਲ ਹੈ ਨਾ, ਜ਼ਿੰਦਗੀ ਸੁਧਰ ਜੂਗੀ।
ਹੂੰ ਹੂੰ
ਅਤੇ ਆਪਾਂ ਜਿਹੜੀ ਡੇਲੀ ਆਪਣਾ ਉਹ ਕਚਹਿਰੀ ਜਾਂਦੇ ਹਾਂ ਜੀ ਤਰੀਕ ਲੈਣ, ਉਹ ਵੀ ਸਾਨੂੰ ਚੰਗਾ ਜਿਹਾ ਲੱਗਦਾ ਜੀ।
ਹੂੰ
ਅਤੇ ਹਾਂਜੀ, ਰੁਪਏ ਵੀ ਨਾਲ ਲੱਗਦੇ ਨੇ ਜੀ।
ਰੁਪਈਆ ਵੀ ਲੱਗਦਾ ਨਾ ਫਿਰ ਨਾਲ। ਹੂੰ।
ਫਿਰ ਉਹ ਤੋਂ ਬਾਅਦ ਬਾਈ ਡਾਕਟਰ ਕੋਲ ਵੀ ਸਰ ਜੀ ਕੌਂਸਲਿੰਗ ਵਧੀਆ ਹੋਈ।
ਫਿਰ ਉਹ ਤੋਂ ਬਾਅਦ ਡਾਕਟਰ ਕੋਲ ਵੀ ਕਾਉਂਸਲਿੰਗ ਹੋਈ? ਹੂੰ ਹੂੰ
ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਜਦੋਂ ਛੱਡਣਾ ਚਾਹੁੰਦੇ ਤਾਂ ਛੱਡ ਦਿਓ ਜੀ।
ਹੂੰ ਹੂੰ।
ਹੁਣ ਤਾਂ ਆਪਾਂ ਜੀ ਇਹੀ ਕਹਿਣਾ ਚਾਹੁੰਦੇ ਜੀ, ਆਪਾਂ ਨਸ਼ਾ ਛੱਡ ਦਿੰਦੇ ਜੀ, ਵਧੀਆ ਹੀ ਗੱਲ ਹੈ ਜੀ।
ਕਿਉਂਕਿ ਆਪਾਂ ਤਾਂ ਇਹ ਪਹਿਲਾਂ ਤਾਂ ਇਹੀ ਸੁਣਿਆ ਸੀ ਨਾ ਗੱਲਾਂ ਕਿ ਜਦੋਂ NDPS ਲੱਗ ਗਈ ਤਾਂ ਡਰ ਹੁੰਦਾ ਕਿ ਬੰਦੇ ਨੂੰ ਹੁਣ ਤਾਂ ਜੇਲ੍ਹ 'ਚ ਹੈ, ਹੁਣ ਤਾਂ ਨਹੀਂ ਬੰਦਾ ਬਾਹਰ ਆਉਂਦਾ।
ਹਾਂਜੀ ਹਾਂਜੀ, ਪਰ ਇਹੋ ਜਿਹੇ ਤਾਂ ਜੀ ਕੀ ਕੀ ਕਹਿ ਸਕਦੇ ਜੀ ਆਪਾਂ ਵੀ।
ਹੂੰ। ਹੁਣ ਇਹ ਤਾਂ ਨਹੀਂ ਕਿ ਕਿਤੇ ਜੋ ਬਾਹਰ ਜਾਓਗੇ ਕੇਸ ਕੂਸ ਖਾਰਜ ਹੋ ਜਾਣਗੇ, ਫੇਰ ਲੱਗ ਜਾਓ?
ਨਹੀਂ ਨਹੀਂ ਸਰ ਜੀ, ਆਪਾਂ ਨਹੀਂ ਸਰ, ਇਹਦਾ ਤਾਂ ਕੋਈ ਮਤਲਬ ਕਿ ਜੇ ਨਵੀਂ ਜ਼ਿੰਦਗੀ ਮਿਲੀ ਆਪਾਂ ਵਧੀਆ ਜੀਵਾਂਗੇ ਜੀ।
ਹੂੰ ਹੂੰ
ਜੇ ਪੁਰਾਣੀ ਜ਼ਿੰਦਗੀ ਕੁੱਤੇ ਵਾਲੀ ਹੋਵੇਗੇ ਤਾਂ ਫਿਰ ਆਪਾਂ ਐਂ ਹੀ ਰਵਾਂਗੇ ਜੀ।
ਹੂੰ। ਅੱਛਾ, ਘਰਦਿਆਂ ਦਾ ਕੀ ਹੁਣ, ਘਰਦੇ ਕੀ ਕਹਿੰਦੇ ਨੇ ਹੁਣ?
ਘਰਦੇ ਤਾਂ ਹੁਣ ਜੀ ਖੁਸ਼ ਨੇ ਜੀ, ਪਹਿਲਾਂ ਬਹੁਤ ਦੁਖੀ ਸੀਗੇ, ਹੁਣ ਤਾਂ ਘਰਦੇ ਕਹਿੰਦੇ ਚੱਲ ਨਹੀਂ ਖਾਂਦਾ ਪੀਂਦਾ, ਚੱਲ ਵਧੀਆ, ਦੋ ਪੈਸੇ ਘਰੇ ਬਚਦੇ ਹੀ ਨੇ ਜੀ, ਨਹੀਂ ਸਾਰੇ ਪੈਸੇ ਉੱਡਦੇ ਹੀ ਸੀਗੇ ਜੀ ਸਾਰੇ।
ਹੂੰ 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 ਹੂੰ। ਤਾਂ ਹੋਰ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਤੁਸੀਂ ਕਿਹੜਾ ਨਸ਼ਾ ਕਰਦੇ ਸੀ?
ਸਰ, ਮੈਂ ਨਾ ਗਾਂਜਾ ਪੀਂਦਾ ਸੀ 3-4 ਸਾਲਾਂ ਦੇ ਮਗਰੋਂ, ਅਤੇ ਮੈਨੂੰ ਡੇਲੀ ਪੀ ਜਾਂਦਾ ਸੀ ਜੀ ਮੈਂ ਵੀ, ਘੱਟੋ ਘੱਟ ਵੀ 1000-1500 ਦਾ ਪੀ ਜਾਂਦਾ ਸੀ ਡੇਲੀ ਮੈਂ ਵੀ।
ਹੂੰ ਹੂੰ। ਕਿੰਨਾ ਪੀਂਦੇ ਸੀ ਡੇਲੀ? ਹੂੰ ਹੂੰ
ਬਾਕੀ ਮੈਨੂੰ SHO ਸਾਹਿਬ ਨੇ ਬੁਲਾਇਆ, ਕੌਂਸਲ ਕੀਤੀ, ਉਹਨਾਂ ਸਮਝਾਇਆ ਕਿ ਜੇ ਤੂੰ ਨਸ਼ਾ ਛੱਡਣਾ ਚਾਹੁੰਦਾ ਤਾਂ ਮੈਂ ਨਸ਼ਾ ਪਹਿਲਾਂ ਘਰ ਨਾਲ ਗਾਈਡ ਕੀਤੀ, ਸਲਾਹ ਕੀਤੀ, ਫਿਰ ਮੈਂ ਨਸ਼ਾ ਖੁਦ ਹੀ ਛੱਡਣਾ ਚਾਹੁੰਦਾ ਕਿ ਅੱਛੀ ਗੱਲ ਹੈ ਜੇ ਨਸ਼ਾ ਛੱਡ ਦਈਏ, ਚੰਗੀ ਗੱਲ ਹੈ, ਜ਼ਿੰਦਗੀ ਵਧੀਆ ਨਿਕਲੂਗੀ।
ਹੂੰ ਹੂੰ ਹੂੰ
ਔਰ ਬਾਕੀ ਕੋਰਟਾਂ ਕਚਹਿਰੀਆਂ ਵਿੱਚ ਜਾ ਕੇ ਵੀ ਪਰੇਸ਼ਾਨੀ ਹੈ, ਖੱਜਲ ਖਰਾਬੀ ਹੈ, ਅਤੇ ਜੀ ਜੋ ਬਹੁਤ ਅੱਛਾ ਉਪਰਾਲਾ SHO ਸਾਹਿਬ ਦਾ ਕਿ ਸਾਡੇ ਲਈ ਇੱਦਾਂ ਕੋਈ ਸੋਚਿਆ ਹੈਗਾ ਉਹਨਾਂ ਨੇ, ਤਾਂ ਅੱਛੀ ਗੱਲ ਹੈ।
ਹੂੰ ਹੂੰ।
ਜੇ ਅਸੀਂ ਛੱਡਾਂਗੇ, ਮਨ ਬਣਾ ਕੇ ਆਏ ਹਾਂ ਤਾਂ ਮਨ ਬਣਾ ਕੇ ਹੀ ਚੱਲਾਂਗੇ ਜੀ।
ਪਹਿਲਾਂ ਤਾਂ ਘਰ ਦੇ ਵੀ ਬਹੁਤ ਪਰੇਸ਼ਾਨ ਹੁੰਦੇ ਹੋਣਗੇ ਜਦੋਂ ਤੁਸੀਂ ਨਸ਼ਾ ਕਰਦੇ ਹੋਵੋਗੇ, ਪਰ ਹੁਣ ਨਸ਼ਾ ਤੁਸੀਂ ਛੱਡਤਾ ਹੈ, ਘਰ ਦੇ ਕੀ ਕਹਿੰਦੇ ਨੇ ਫਿਰ ਹੁਣ?
ਹਾਂਜੀ ਹਾਂਜੀ। ਘਰ ਦੇ ਕਿੱਦਾਂ ਜੀ, 3-4 ਸਾਲ ਦੇ ਬਰਬਾਦੀ ਹੋ ਰਹੀ ਹੈ ਜੀ, ਘਰ ਦੀ ਲਟਾਈ ਹੋ ਰਹੀ ਹੈ, ਤੁਹਾਨੂੰ ਪਤਾ ਹੀ ਹੈ ਨਸ਼ਾ ਛੱਡਦਾ ਹੁੰਦਾ ਜੀ।
ਹੂੰ
ਤਾਂ ਕੁਛ SHO ਸਾਹਿਬ ਨੇ ਵੀ ਜਾ ਕੇ ਸਮਝਾਇਆ ਵੀ ਮੋਰੋ ਕੋਰਟ ਵਿੱਚ ਵੀ ਜਾ ਕੇ ਸਾਨੂੰ ਗਾਈਡ ਕੀਤਾ, ਸਮਝਾਇਆ, ਕੌਂਸਲ ਕੀਤੀ ਔਰ ਅੱਛੇ ਲਈ ਅੱਛਾ ਉਪਰਾਲਾ ਸਾਡੇ ਲਈ ਕਿ ਇੱਕ ਨਸ਼ਾ ਛੱਡਾਂਗੇ ਔਰ ਜ਼ਿੰਦਗੀ ਦੁਬਾਰੇ ਆਪਣੇ ਬੱਚਿਆਂ ਵਿੱਚ ਖੁਸ਼ਹਾਲ ਕੱਢਾਂਗੇ, ਤਾਂ ਇਸ ਤੋਂ ਉੱਪਰ ਬੜੀ ਕੋਈ ਗੱਲ ਨਹੀਂ ਹੈਗੀ ਜੀ।
ਹੂੰ ਹੂੰ।
ਤਾਂ ਮਨ ਬਣਾ ਕੇ ਛੱਡ ਰਹੇ ਹਾਂ ਸਰ।
ਡਾਕਟਰ ਕੋਲ ਕਿੰਨਾ ਕੁ ਟਾਈਮ ਰਹੇ ਫਿਰ?
ਸਰ, ਡਾਕਟਰ ਕੋਲ ਤਾਂ ਦਵਾਈ ਤਾਂ ਸ਼ੁਰੂ ਕੀਤੀ ਹੈ, ਦਵਾਈ ਖਾ ਰਹੇ ਹਾਂ, ਤਾਂ ਛੱਡਾਂਗੇ, ਮਨ ਬਣਾਈ ਲਿਆ, ਹੁਣ ਛੱਡਾਂਗੇ ਨਸ਼ਾ ਜੀ।
ਹੂੰ। ਜੇ ਹੁਣ ਜਦੋਂ ਕੇਸ ਖਾਰਜ ਹੋ ਗਿਆ ਇੱਥੋਂ ਤੁਸੀਂ ਘਰੇ ਚੱਲ ਜਾਓਗੇ, ਉਹ ਤਾਂ ਇਹ ਵੀ ਨਹੀਂ ਹੈਗਾ ਕਿ ਪੁਲਿਸ ਦਾ ਡਰ ਰਹੂਗਾ ਇੱਥੇ। ਚਲੋ ਤੁਸੀਂ ਇੱਕ ਡਰ ਦੇ ਵਿੱਚ ਸਹੀ ਵੀ ਸੀਗੇ, ਉੱਥੇ ਜਾ ਕੇ ਘਰ ਦੇ ਵਿੱਚ ਜਾ ਕੇ ਫੇਰ ਬੰਦਾ ਕਰਨ ਲੱਗ ਜਾਂਦਾ। ਕਿਤੇ ਉਹ ਨਾ ਹੋਵੇ ਕਿ ਇੱਥੋਂ ਜਾ ਕੇ ਤੁਸੀਂ ਕੇਸ ਵੀ ਖਾਰਜ ਹੋ ਜੇ, ਪਤਾ ਲੱਗ ਗਿਆ ਕਿ ਹੁਣ ਫ੍ਰੀ ਹੋ ਗਏ, ਹੁਣ ਦੁਬਾਰੇ ਫੇਰ ਲੱਗ ਜਾਓ।
ਇਹ ਸਰ ਡਾਕਟਰ ਵੀ ਸਮਝਾ ਰਹੇ ਨੇ ਕਿ ਜਿਹੜੀ ਦਵਾਈ ਖਾ ਰਹੇ ਹਾਂ ਹੌਲੀ ਹੌਲੀ ਵੀ ਘਟਾ ਕੇ ਵੀ ਦੇ ਰਹੇ ਨੇ, ਕਿ ਇਹ ਜ਼ਰੂਰੀ ਨਹੀਂ ਕਿ ਆਪਣੇ ਮਨ 'ਤੇ ਥੋੜ੍ਹੀ ਜਿਵੇਂ ਗੱਲ ਹੁੰਦੀ ਹੈ ਛੱਡਣ ਦੀ, ਕਿ ਜ਼ਰੂਰੀ ਨਹੀਂ ਕਿ ਬੰਦਾ ਘਰ ਵੀ ਜਾ ਕੇ ਉਹ ਕਰੂਗਾ।
ਹੂੰ
ਇਹ ਜਦ ਇਸ ਮੁਕਾਮ ਤੋਂ ਪੁੱਜਿਆ ਤਾਂ ਅੱਛੇ ਦਿਲ ਨਾਲ ਜੋੜ ਕੇ ਚੱਲੇ ਹਾਂ ਅਸੀਂ।
ਹੂੰ। ਹੁਣ ਪੱਕਾ ਮਨ ਬਣਾ ਲਿਆ।
ਹਾਂ, ਮਨ ਬਣਾ ਲਿਆ ਜੀ, ਛੱਡਾਂਗੇ ਨਸ਼ਾ ਜੀ।
ਔਰ ਪਰਿਵਾਰ ਵੀ ਕਹਿ ਰਿਹਾ ਅੱਛੀ ਜ਼ਿੰਦਗੀ ਹੈ, ਔਰ ਬੱਚੇ ਵੀ ਕਹਿ ਰਹੇ ਸਭ ਵੀ ਕਿ ਨਸ਼ਾ ਛੱਡੋ ਤੇ ਇਸ ਅੱਛੀ ਗੱਲ ਹੈ, ਔਰ ਮਨ ਵੀ ਬਣਾ ਲਿਆ ਸਰ।
ਨਹੀਂ, ਛੱਡਣਾ ਵੀ ਚਾਹੀਦਾ, ਵਧੀਆ ਗੱਲ ਆ, ਪਰਿਵਾਰ ਵੀ ਸੁਖੀ ਰਹੂਗਾ, ਰੁਪਏ ਦੀ ਬਚਤ ਵੀ ਹੋਊਗੀ।
ਬਿਲਕੁਲ ਬਿਲਕੁਲ ਸਰ ਜੀ, ਜ਼ਰੂਰੀ ਹੈ ਨਸ਼ਾ ਛੱਡਣਾ ਜੀ। ਇੱਕ SHO ਸਾਹਿਬ ਨੇ ਜੋ ਸਮਝਾਇਆ ਨਾ, ਦਿਮਾਗ 'ਤੇ ਕੌਂਸਲ ਕੀਤੀ, ਉਹ ਸਾਡੇ ਲਈ ਬਹੁਤ ਅੱਛਾ ਉਪਰਾਲਾ ਜੀ ਵੀ ਉਹ ਹੈ।
ਹੂੰ
ਜੇ ਛੱਡਾਂਗੇ ਤਾਂ ਸਾਡੇ ਲਈ ਬਹੁਤ ਵਧੀਆ ਗੱਲ ਹੈ। ਵੀ ਮੇਰੇ ਨਾਲ ਹੋਰ ਵੀ ਚਾਰ ਪੰਜ ਮੁੰਡੇ ਨੇ, ਛੇ ਸੱਤ ਨੇ, ਇਹਨਾਂ ਨੇ ਵੀ ਸਮਝਾਇਆ, ਮਨ ਬਣਾ ਲਿਆ ਕਿ ਅਸੀਂ ਛੱਡਾਂਗੇ।
ਜਿਨ੍ਹਾਂ ਨੌਜਵਾਨਾਂ ਨੂੰ ਤੁਸੀਂ ਹੁਣ ਸੁਣਿਆ, ਉਹਨਾਂ ਦੇ ਸਾਡੇ ਨਾਲ ਮਾਪੇ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡਾ ਬੇਟਾ ਕਰਦਾ ਸੀ ਨਸ਼ਾ ਜੀ?
ਹਾਂਜੀ, ਸਾਡਾ ਬੇਟਾ ਕਰਦਾ ਸੀ ਜੀ। ਅਸੀਂ ਬਹੁਤ ਦੁਖੀ ਸੀ, ਸਮੈਕ ਪੀਂਦਾ ਸੀ ਜੀ।
ਕੀ ਖਾਂਦਾ ਸੀ? ਹੂੰ
ਹੁਣ ਚਲੋ ਛੱਡ ਰਿਹਾ ਉਹ, ਅਸੀਂ ਬਹੁਤ ਖੁਸ਼ ਹਾਂ ਇਹਦੇ ਤੋਂ।
ਹੂੰ ਕਿਉਂਕਿ
SSO ਸਾਹਿਬ ਦੀ ਬਹੁਤ ਮਿਹਰਬਾਨੀ ਜਿਹੜੇ ਇਹ ਕੰਮ ਕਰ ਰਹੇ ਨੇ, ਦਵਾਈ ਦਵਾ ਰਹੇ ਨੇ।
ਪੈਸਾ ਵੀ ਬਹੁਤ ਬਰਬਾਦ ਹੁੰਦਾ, ਉਹੀ ਗੱਲ ਦਿਹਾੜੀ ਕਰਕੇ ਬੰਦਾ ਜੋੜਦਾ, ਰੋਟੀ ਖਾਂਦਾ, ਪਰ ਜੇ ਉਹੀ ਤੁਸੀਂ ਨਸ਼ੇ 'ਚ ਲਾ ਦੋ ਤਾਂ।
ਹਾਂ ਜੀ, ਪੈਸਾ ਵੀ। ਹਾਂਜੀ ਹਾਂ, ਉਹਦਾ ਕੀ ਬਰਬਾਦੀ ਆ ਜੀ।
ਹੂੰ
ਹੁਣ ਦਿਹਾੜੀਦਾਰ ਬੰਦਾ ਜੀ ਮੈਂ।
ਹੂੰ ਹੁਣ ਤੁਹਾਡਾ ਬੱਚਾ ਕੀ ਕਹਿੰਦਾ?
ਹੁਣ ਬੱਚਾ ਕਹਿੰਦਾ ਛੱਡ ਦੂੰਗਾ ਜੀ, ਛੱਡਣ ਨੂੰ ਤਿਆਰ ਆ।
ਹੂੰ ਇਹ ਨਾ ਹੋਵੇ ਕਿਤੇ ਇੱਥੋਂ ਜਾ ਕੇ ਫਿਰ ਬਾਅਦ 'ਚੋਂ ਫੇਰ ਲਾ ਕੇ 2 ਮਹੀਨਿਆਂ ਬਾਅਦ।
ਨਹੀਂ ਜੀ, ਹੁਣ ਨਹੀਂ ਕਰੂਗਾ।
ਹੂੰ ਇਹ ਇੱਕ ਵਧੀਆ ਵੈਸੇ ਉਪਰਾਲਾ ਹੈ ਕਿ ਹਾਂ ਚਲੋ ਤੁਹਾਡਾ ਬੱਚਾ ਸੁਧਰ ਵੀ ਜਾਊਗਾ ਅਤੇ ਨਾਲੇ ਉਹਨੂੰ ਇਹ ਵੀ ਪਤਾ ਲੱਗ ਗਿਆ ਕਿ ਜੇ ਇੱਥੇ ਅੰਦਰ ਰਹੂਗਾ ਤਾਂ ਕਿਹੋ ਜਿਹਾ ਇਨਸਾਨ ਬਣੂ।
ਹਾਂ। ਹਾਂਜੀ, ਬਹੁਤ ਵਧੀਆ ਇਨਸਾਨ ਬਣੂਗਾ, ਸੁਧਰ ਜੂਗਾ, ਨਸ਼ਿਆਂ ਤੋਂ ਮੁਕਤ ਹੋ ਜੂਗਾ, ਆਪਣੀ ਜ਼ਿੰਦਗੀ ਖੁਦ ਜੀਊਗਾ।
ਹੂੰ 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 ਤਾਂ ਇਹ ਅਸੀਂ ਖੜ੍ਹੇ ਹਾਂ ਹੁਣ ਮੰਡੀ ਗੋਬਿੰਦਗੜ੍ਹ ਦੇ ਥਾਣੇ ਦੇ ਵਿੱਚ, ਜਿੱਥੇ ਇਹ ਸਾਰੇ ਜਿਹੜੇ ਤੁਸੀਂ ਦੇਖ ਸਕਦੇ ਹੋ ਮੂੰਹ 'ਤੇ ਮਾਸਕ ਪਾਇਆ, ਕਿਉਂਕਿ ਅਸੀਂ ਇਹ ਆਇਡੈਂਟੀ ਜਿਹੜੀ ਹੈ ਕਿਸੇ ਦੀ ਰਿਵੀਲ ਨਹੀਂ ਕਰਨਾ ਚਾਹੁੰਦੇ, ਨਾ ਹੀ ਇਹ ਚੀਜ਼ਾਂ ਕੰਫੀਡੈਂਸ਼ੀਅਲ ਹੁੰਦੀਆਂ। ਜਦੋਂ ਬੰਦਾ ਸਹੀ ਰਾਹ ਦੇ ਉੱਪਰ ਆ ਗਿਆ ਤਾਂ ਸੁਸਾਇਟੀ ਦੇ ਵਿੱਚ ਉਹਦਾ ਮਾਣ ਸਤਿਕਾਰ ਉਸ ਸਮੇਂ ਹੀ ਜਿਹੜਾ ਬਣਿਆ ਰਹੇ। ਤਾਂ ਤੁਸੀਂ ਦੇਖ ਸਕਦੇ ਹੋ ਫਤਿਹਗੜ੍ਹ ਸਾਹਿਬ ਪੁਲਿਸ ਦਾ ਇਹ ਜਿਹੜਾ ਇੱਕ ਬੜਾ ਵਧੀਆ ਕਹਾਂਗੇ ਕਿ ਉਪਰਾਲਾ ਹੈ, ਜਿਹਦੇ ਤਹਿਤ ਪੰਜਾਬ ਦੇ ਵਿੱਚ ਵੈਸੇ ਅਸੀਂ ਗੱਲਾਂ ਬਹੁਤ ਕਰਦੇ ਹਾਂ ਕਿ ਨਸ਼ਾ ਇੰਨਾ ਜ਼ਿਆਦਾ ਵੱਧ ਗਿਆ, ਪਰ ਜੇ ਕੋਈ ਛੱਡਣਾ ਚਾਹੁੰਦਾ ਤਾਂ ਉਸ ਨੂੰ ਨਸ਼ਾ ਪੁਲਿਸ ਛੁਡਾ ਵੀ ਸਕਦੀ ਹੈ।